ਮੈਂ ਇਟਲੀ ਦੀ ਵਿਚੈਂਸੇ ਡਿਸਟ੍ਰਿਕਟ ਤੇ ਕੈਂਪੋ ਸ਼ਹਿਰ 'ਚ ਰਿਹਾ।
ਹੂੰ।
ਮੈਨੂੰ ਲਗਭਗ ਵੀ ਸਤਾਰਾਂ ਅਠਾਰਾਂ ਸਾਲ ਉੱਥੇ ਰਹੇ।
ਜੀ।
ਉੱਥੇ ਨਾ ਮੇਰਾ ਇੱਕ ਫਰੈਂਡ ਸੀਗਾ ਜੀ, ਉਹਦਾ ਸਾਈਕਲ ਚੋਰੀ ਹੋ ਗਿਆ।
ਹੂੰ।
ਸਾਈਕਲ ਚੋਰੀ ਹੋ ਗਿਆ ਤੇ ਉਹਨੂੰ ਲੈਂਗੁਏਜ ਥੋੜੀ ਘੱਟ ਆਉਂਦੀ ਸੀ, ਮੈਨੂੰ ਨਾਲ ਲੈ ਕੇ ਚਲੇ ਗਿਆ।
ਠੀਕ ਆ।
ਮੈਨੂੰ ਕਹਿੰਦੇ ਆਪਾਂ ਰਿਪੋਰਟ ਲਿਖਾ ਕੇ ਆਉਣੀ। ਮੈਂ ਕਿਹਾ ਚਲੋ ਕੋਈ ਨਹੀਂ, ਚੱਲਦੇ ਆ ਨਾ।
ਹੂੰ।
ਤੇ ਤੁਹਾਨੂੰ ਪਤਾ ਵੀ ਇੱਕ ਆਮ ਬੰਦਾ ਜਿਹੜਾ ਮਿਡਲ ਕਲਾਸ ਬੰਦਾ, ਉਹਦੇ ਲਈ ਸਾਈਕਲ ਵੀ ਜੇ ਆਪਾਂ ਕਹੀਏ ਡੇਢ ਦੋ ਸੌ ਯੂਰੋ ਦਾ ਕੋਸਟ ਤੋਂ ਜ਼ਿਆਦਾ ਹੁੰਦੀ ਹੈ ਨਾ ਜੀ, ਹਨਾ ਜੀ, ਬਿਲਕੁਲ।
ਸਾਈਕਲ ਹੀ ਸਾਈਕਲ ਹੀ ਮਰਸਡੀ ਹੁੰਦੀ ਸੀ ਉਹਨਾਂ ਟਾਈਮਾਂ 'ਚ। ਹੂੰ।
ਤੇ ਆਪਣੇ ਕੋਲ ਜਿੱਦਾਂ ਕਹਿੰਦੇ ਰਸੀਦ, ਅਟਾਲੀ ਮਤਲਬ ਰਿਸ਼ੀ ਬੁੱਤਾ ਉਹਦੇ ਕੋਲ ਸੀਗਾ।
ਹੂੰ। ਹੂੰ।
ਅਸੀਂ ਉਹ ਲੈ ਕੇ ਚਲੇ ਗਏ ਵੀ ਆਹ ਬੰਦਾ ਇਹਨੇ ਸਾਈਕਲ ਲਿਆ ਤੇ ਇਹਦਾ ਸਾਈਕਲ ਨਹੀਂ ਲੱਭਿਆ।
ਹੂੰ। ਹੂੰ।
ਤੇ ਉਹਨਾਂ ਨੇ ਚਲੋ ਇਹ ਰਿਪੋਰਟ ਲਿਖ ਲਈ।
ਠੀਕ ਹੈ।
ਲਾਹੌਰ ਸਾਹਿਬ, ਉਹੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਕਿਰਪਾਨਾਂ ਚਲਾ ਸਕਦੇ ਆ ਪਰ ਚੋਰੀ ਨਹੀਂ ਕਰ ਸਕਦੇ।
ਹੂੰ। ਚੋਰੀ ਨਹੀਂ। ਹੂੰ।
ਪੁਲਿਸ ਨੇ ਤਫਤੀਸ਼ ਕੀਤੀ, ਸੱਤ ਮਹੀਨਿਆਂ ਬਾਅਦ ਉਸ ਬੰਦੇ ਨੂੰ ਫੋਨ ਆ ਗਿਆ ਪੁਲਿਸ ਦਾ।
ਅੱਛਾ ਜੀ।
ਕਹਿੰਦਾ ਜੀ ਤੁਹਾਡਾ ਸਾਈਕਲ ਲੱਭ ਗਿਆ।
ਸੱਤ ਮਹੀਨੇ ਬਾਅਦ।
ਸੱਤ ਮਹੀਨੇ ਬਾਅਦ ਜੀ।
ਬੰਦੇ ਨੇ ਤਾਂ ਛੱਡਤਾ ਹੋਣੀ ਆਸ।
ਉਹ ਕਹਿੰਦਾ ਵੀ ਚਲੋ ਹਾਂਜੀ, ਵੀ ਜਿੱਦਾਂ ਹੁਣ ਆਪਣਾ ਇੰਡੀਆ ਵਾਲਾ ਕੰਮ ਆ ਵੀ ਚਲੋ, ਪਰ ਸੱਤ ਮਹੀਨੇ ਬਾਅਦ ਜੀ ਉਹ ਆ ਗਿਆ ਜੀ ਉਹਨੂੰ ਫੋਨ।
ਹੂੰ। ਹੂੰ।
ਉਹ ਕਹਿੰਦੇ ਵੀ ਤੁਹਾਡਾ ਸਾਡੇ ਕੋਲ ਆਓ, ਸਾਨੂੰ ਆਪਣੇ ਥਾਣੇ ਵਿੱਚ ਸਾਡੇ ਨਾਲ ਗੱਲਬਾਤ ਕਰੋ। ਉਹਦਾ ਵਿਚਾਰੇ ਦਾ ਮੈਨੂੰ ਫੋਨ ਆਇਆ, ਮੈਂ ਗਿਆ ਜੀ, ਉਹਨੇ ਗੱਲਬਾਤ ਦੱਸੀ।
ਠੀਕ ਆ। ਹੂੰ।
ਉਹ ਕਹਿੰਦਾ ਪਾਦਵਾ ਡਿਸਟ੍ਰਿਕਟ ਤੁਹਾਡਾ ਉੱਥੇ ਸਾਈਕਲ ਆ, ਉੱਥੋਂ ਤੁਸੀਂ ਸਾਈਕਲ ਲੈ ਕੇ ਆਉਣਾ।
ਹੂੰ। ਹੂੰ।
ਉਹ ਬੰਦਾ ਦੇਖੋ ਔਰ ਸਾਹਿਬ, ਜਿਹੜਾ ਵਿਚਾਰਾ ਦਿਹਾੜੀਦਾਰ ਬੰਦਾ, ਉਹ ਸੋਚਾਂ ਵਿੱਚ ਪੈ ਗਿਆ ਬਈ ਯਾਰ ਮੇਰੀ ਗੱਲ ਸੁਣ।
ਅੱਛਾ ਜੀ। ਹੂੰ।
ਕਹਿੰਦਾ ਯਾਰ ਮੈਨੂੰ ਕਹਿੰਦਾ ਪੁਲਿਸ ਨੂੰ ਕਿਹਾ ਛੱਡ ਪਰੇ, ਬਈ ਮੈਨੂੰ ਤਾਂ ਜਾਣਾ ਆਉਣਾ ਔਖਾ ਹੋਣਾ, ਮੈਂ ਲੈ ਕੇ ਕਿੱਦਾਂ ਆਉਣਾ, ਉਸ ਤੋਂ ਬਾਅਦ ਮੇਰਾ ਕਿਰਾਇਆ ਲੱਗ ਜਾਣਾ, ਜਿੰਨਾ ਸਾਈਕਲ ਹੀ ਮੰਨ ਲਓ ਮੈਂ ਲੈ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਸੌਰੀ, ਤੁਹਾਡੀ ਚੀਜ਼ ਫਾਈਂਡ ਹੋ ਗਈ ਆ, ਤੁਹਾਨੂੰ ਲਿਆਉਣਾ ਪੈਣਾ ਹੀ ਪੈਣਾ ਵਾ, ਕਿਉਂਕਿ ਸਾਡੇ ਜਿਹੜੀ ਰਿਪੋਰਟ ਲਿਖਾਈ ਆ, ਅਸੀਂ ਤੁਹਾਨੂੰ ਹੈਂਡ ਓਵਰ ਕਰਨੀ ਆ ਚੀਜ਼ ਜਦੋਂ ਸਾਨੂੰ ਲੱਭ ਗਈ ਆ।
ਹੂੰ। ਅੱਛਾ ਜੀ। ਹੂੰ। ਠੀਕ। ਹੂੰ।
ਲਾਹੌਰ ਸਾਹਿਬ, ਉਹੀ ਗੱਲ ਜੇ ਆਪਾਂ ਕਰਦੇ ਆ ਵੀ ਡੇਢ ਦੋ ਸੌ ਦਾ ਸਾਈਕਲ ਸੀਗਾ, ਉਹ ਵਿਚਾਰੇ ਨੇ ਉਤੋਂ ਵੈਨ ਇੱਕ ਰੈਂਟ ਤੇ ਕੀਤੀ, ਲਗਭਗ ਜਿਹਦਾ ਰੈਂਟ ਹੀ ਇੰਨਾ ਸੀਗਾ।
ਅੱਛਾ। ਹੂੰ।
ਤਾਂ ਪਰ ਫੇਰ ਵੀ ਸਾਨੂੰ ਜਾ ਕੇ ਨਾ ਉੱਥੇ ਹੈਂਡ ਓਵਰ ਕਰਨਾ ਪਿਆ, ਕਿਉਂਕਿ ਉਹਨਾਂ ਨੇ ਬਕਾਇਦਾ ਰਿਪੋਰਟ ਜਿਹੜੀ ਸਾਡੀ ਦਰਜ ਕੀਤੀ ਸੀਗੀ।
ਹੈਂਡ ਓਵਰ ਕਰਨਾ। ਹੂੰ।
ਸੱਤ ਮਹੀਨੇ ਬਾਅਦ ਤੁਸੀਂ ਦੇਖ ਲਓ ਵੀ ਉਹਨਾਂ ਨੇ ਸਾਨੂੰ ਸਾਈਕਲ ਲੱਭ ਕੇ ਦੇ ਦਿੱਤਾ।